ਤਾਂ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਗਿਆਨੀ ਹਰਪ੍ਰੀਤ ਸਿੰਘ ਨੇ ਜਿੱਥੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੇ ਦੁੱਖ ਜਤਾਇਆ, ਤਾਂ ਉਥੇ ਹੀ SGPC ਦੇ ਸੀਨੀਅਰ ਮੀਤ ਪ੍ਰਧਾਨ ਦੇ ਉੱਪਰ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਵੀ ਲਗਾਏ ਨੇ। ਤਾਂ SGPC ਦੇ ਸੀਨੀਅਰ ਮੀਤ ਪ੍ਰਧਾਨ ਨੇ ਰਘੂਜੀਤ ਸਿੰਘ, ਉਹਨਾਂ ਦੇ ਉੱਪਰ ਗੰਭੀਰ ਇਲਜ਼ਾਮ ਨੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਲਗਾਏ ਗਏ ਨੇ। ਗਿਆਨੀ ਹਰਪ੍ਰੀਤ ਸਿੰਘ ਨੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਜਿਹੜੀ ਹਰਿਆਣਾ ਦੇ ਵਿੱਚ ਐਚਐਸਜੀਐਮਸੀ ਕਮੇਟੀ ਬਣੀ ਆ ਤਾਂ ਉਸ ਦੇ ਜ਼ਿੰਮੇਵਾਰ ਨੇ ਰਘੂਜੀਤ ਸਿੰਘ ਵਿਰਕ ਦਾ ਤਾਂ ਹਰਿਆਣਾ ਦੇ ਵਿੱਚ ਬੁੱਤ ਲੱਗਣਾ ਚਾਹੀਦਾ। ਜੋ ਐਨਆਰਆਈ ਸਰਾਵਾਂ ਬਣੀਆਂ ਨੇ ਉਹਨਾਂ ਦੇ ਵਿੱਚ ਘਪਲੇ ਹੋਏ ਨੇ। ਸਾਰਾਗੜ੍ਹੀ ਸਰਾਂ ਦੇ ਤਾਲੇ ਨੇ ਜਿਹੜੇ ਉਹ ਚਾਈਨਾ ਤੋਂ ਲਿਆਂਦੇ ਗਏ ਨੇ, ਜਿਹੜੇ ਕਿ ਚਾਰ ਦਿਨ ਵੀ ਨਹੀਂ ਚੱਲੇ। ਲੱਕੜ ਦਾ ਫਰਨੀਚਰ ਆ ਜਿਹੜਾ ਉਹ ਵੀ ਚਾਈਨਾ ਤੋਂ ਲਿਆਂਦਾ ਗਿਆ, ਜਿਹੜਾ ਕਿ ਪੰਜ ਦਿਨ ਨਹੀਂ ਚੱਲਿਆ। ਲੰਗਰ ਹਾਲ ਬਣਾਉਣ ਦੇ ਵਿੱਚ ਕਰੋੜਾਂ ਰੁਪਏ ਦੇ ਘਪਲੇ ਨੇ ਜਿਹੜੇ ਉਹ ਹੋਏ ਨੇ। ਲੰਗਰ ਹਾਲ ਦਾ ਬਜਟ ਪੰਜ ਕਰੋੜ ਦਾ ਦੱਸਿਆ ਗਿਆ ਸੀ, ਜਦਕਿ ਬਾਈ ਕਰੋੜ ਰੁਪਇਆ ਲੰਗਰ ਹਾਲ ਦੇ ਉੱਪਰ ਲੱਗ ਗਿਆ ਤੇ ਲੰਗਰ ਹਾਲ ਨੂੰ ਵਿੱਚੇ ਹੀ ਛੱਡ ਕੇ ਕੰਪਨੀਆਂ ਜਿਹੜੀ ਉਹ ਭੱਜ ਗਈ ਸੀ। ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਰਘੂਜੀਤ ਵਿਰਕ ਦੇ ਉੱਪਰ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਲਗਾਏ ਨੇ। ਤਾਂ ਗਿਆਨੀ ਹਰਪ੍ਰੀਤ ਸਿੰਘ ਮਾਮਲੇ ਦੇ ਵਿੱਚ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਵੱਲੋਂ ਸਬ ਕਮੇਟੀ ਬਣਾਈ ਗਈ ਸੀ ਤਿੰਨ ਮੈਂਬਰੀ, ਤਾਂ ਉਸ ਤਿੰਨ ਮੈਂਬਰੀ ਕਮੇਟੀ ਦੇ ਮੈਂਬਰ ਸੀ ਰਘੂਜੀਤ ਸਿੰਘ, ਜਿਨ੍ਹਾਂ ਦੇ ਉੱਪਰ ਗੰਭੀਰ ਇਲਜ਼ਾਮ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਲਗਾਏ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਜਿਹੜੀਆਂ ਇਮਾਰਤਾਂ ਬਣੀਆਂ ਉਹਨਾਂ ਦੇ ਵਿੱਚ ਕਰੋੜਾਂ ਰੁਪਏ ਦੇ ਘਪਲੇ ਨੇ ਜਿਹੜੇ ਉਹ ਹੋਏ ਨੇ। ਜਿਹੜੀ ਹਰਿਆਣਾ ਦੇ ਵਿੱਚ ਐਚਐਸਜੀਐਮਸੀ ਕਮੇਟੀ ਬਣੀ ਆ ਤਾਂ ਉਸ ਦੇ ਜ਼ਿੰਮੇਵਾਰ ਨੇ ਜਿਹੜੇ ਉਹ ਰਘੂਜੀਤ ਵਿਰਕ ਨੇ। ਵਿਰਕ ਦਾ ਤਾਂ ਹਰਿਆਣਾ ਦੇ ਵਿੱਚ ਬੁੱਤ ਲੱਗਣਾ ਚਾਹੀਦਾ। ਜੋ ਐਨਆਰਆਈ ਸਰਾਵਾਂ ਬਣੀਆਂ ਨੇ ਉਹਨਾਂ ਦੇ ਵਿੱਚ ਘਪਲੇ ਕੀਤੇ ਗਏ ਨੇ। ਸਾਰਾਗੜ੍ਹੀ ਸਰਾਂ ਦੇ ਤਾਲੇ ਨੇ ਜਿਹੜੇ ਉਹ ਚਾਈਨਾ ਤੋਂ ਲਿਆਂਦੇ ਗਏ, ਜਿਹੜੇ ਕਿ ਚਾਰ ਦਿਨ ਨਹੀਂ ਚੱਲੇ। ਲੱਕੜ ਦਾ ਫਰਨੀਚਰ ਆ ਜਿਹੜਾ ਉਹ ਵੀ ਚਾਈਨਾ ਤੋਂ ਲਿਆਂਦਾ ਗਿਆ, ਉਹ ਵੀ ਚਾਰ ਦਿਨ ਹੀ ਚੱਲਿਆ। ਲੰਗਰ ਹਾਲ ਬਣਾਉਣ ਲਈ ਜਿਹੜਾ ਬਜਟ ਰੱਖਿਆ ਗਿਆ ਸੀ ਉਸ ਤੋਂ ਉੱਪਰ ਬਜਟ ਚਲੇ ਗਿਆ ਤੇ ਉਸ ਲੰਗਰ ਹਾਲ ਨੂੰ ਬਣਾਉਣ ਦੇ ਵਿੱਚ ਵੀ ਕਰੋੜਾਂ ਰੁਪਏ ਦੇ ਘਪਲੇ ਨੇ ਜਿਹੜੇ ਉਹ ਹੋਏ ਨੇ। ਤਾਂ ਜਿਹੜੀ ਕਮੇਟੀ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਜਾਂਚ ਕਰ ਰਹੀ ਸੀ, ਤਾਂ ਉਸੇ ਕਮੇਟੀ ਦੇ ਮੈਂਬਰ ਦੇ ਉੱਪਰ ਗਿਆਨੀ ਹਰਪ੍ਰੀਤ ਸਿੰਘ ਨੇ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਲਗਾਏ ਨੇ। ਤਾਂ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਆ ਜਿਹੜੀ ਉਹ ਕੀਤੀ ਜਾਂਦੀ ਹੈ, ਤਾਂ ਉਸੇ ਪ੍ਰੈਸ ਕਾਨਫਰੰਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਰਘੂਜੀਤ ਸਿੰਘ ਵਿਰਕ ਦੇ ਉੱਪਰ ਇਹ ਇਲਜ਼ਾਮ ਨੇ ਜਿਹੜੇ ਉਹ ਲਗਾਏ ਨੇ। ਤਾਂ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਗਿਆਨੀ ਹਰਪ੍ਰੀਤ ਸਿੰਘ ਨੇ ਜਿੱਥੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੇ ਦੁੱਖ ਜਤਾਇਆ, ਤਾਂ ਉਥੇ ਹੀ SGPC ਦੇ ਸੀਨੀਅਰ ਮੀਤ ਪ੍ਰਧਾਨ ਦੇ ਉੱਪਰ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਵੀ ਲਗਾਏ ਨੇ। ਤਾਂ SGPC ਦੇ ਸੀਨੀਅਰ ਮੀਤ ਪ੍ਰਧਾਨ ਨੇ ਰਘੂਜੀਤ ਸਿੰਘ, ਉਹਨਾਂ ਦੇ ਉੱਪਰ ਗੰਭੀਰ ਇਲਜ਼ਾਮ ਨੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਲਗਾਏ ਗਏ ਨੇ। ਗਿਆਨੀ ਹਰਪ੍ਰੀਤ ਸਿੰਘ ਨੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਜਿਹੜੀ ਹਰਿਆਣਾ ਦੇ ਵਿੱਚ ਐਚਐਸਜੀਐਮਸੀ ਕਮੇਟੀ ਬਣੀ ਆ ਤਾਂ ਉਸ ਦੇ ਜ਼ਿੰਮੇਵਾਰ ਨੇ ਰਘੂਜੀਤ ਸਿੰਘ ਵਿਰਕ ਦਾ ਤਾਂ ਹਰਿਆਣਾ ਦੇ ਵਿੱਚ ਬੁੱਤ ਲੱਗਣਾ ਚਾਹੀਦਾ। ਜੋ ਐਨ ਆਰ ਆਈ ਸਰਾਵਾਂ ਬਣੀਆਂ ਨੇ, ਉਹਨਾਂ ਦੇ ਵਿੱਚ ਘਪਲੇ ਹੋਏ ਨੇ। ਸਾਰਾਗੜ੍ਹੀ ਸਰਾਂ ਦੇ ਤਾਲੇ ਨੇ ਜਿਹੜੇ ਉਹ ਚਾਈਨਾ ਤੋਂ ਲਿਆਂਦੇ ਗਏ ਨੇ, ਜਿਹੜੇ ਕਿ ਚਾਰ ਦਿਨ ਵੀ ਨਹੀਂ ਚੱਲੇ। ਲੱਕੜ ਦਾ ਫਰਨੀਚਰ ਆ ਜਿਹੜਾ ਉਹ ਵੀ ਚਾਈਨਾ ਤੋਂ ਲਿਆਂਦਾ ਗਿਆ, ਜਿਹੜਾ ਕਿ ਪੰਜ ਦਿਨ ਨਹੀਂ ਚੱਲਿਆ। ਲੰਗਰ ਹਾਲ ਬਣਾਉਣ ਦੇ ਵਿੱਚ ਕਰੋੜਾਂ ਰੁਪਏ ਦੇ ਘਪਲੇ ਨੇ ਜਿਹੜੇ ਉਹ ਹੋਏ ਨੇ। ਲੰਗਰ ਹਾਲ ਦਾ ਬਜਟ ਪੰਜ ਕਰੋੜ ਦਾ ਦੱਸਿਆ ਗਿਆ ਸੀ, ਜਦਕਿ ਬਾਈ ਕਰੋੜ ਰੁਪਇਆ ਲੰਗਰ ਹਾਲ ਦੇ ਉੱਪਰ ਲੱਗ ਗਿਆ ਤੇ ਲੰਗਰ ਹਾਲ ਨੂੰ ਵਿੱਚੇ ਹੀ ਛੱਡ ਕੇ ਕੰਪਨੀਆਂ ਜਿਹੜੀ ਉਹ ਭੱਜ ਗਈ ਸੀ। ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਰਘੂਜੀਤ ਵਿਰਕ ਦੇ ਉੱਪਰ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਲਗਾਏ ਨੇ। ਤਾਂ ਗਿਆਨੀ ਹਰਪ੍ਰੀਤ ਸਿੰਘ ਮਾਮਲੇ ਦੇ ਵਿੱਚ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਵੱਲੋਂ ਸਬ ਕਮੇਟੀ ਬਣਾਈ ਗਈ ਸੀ ਤਿੰਨ ਮੈਂਬਰੀ, ਤਾਂ ਉਸ ਤਿੰਨ ਮੈਂਬਰੀ ਕਮੇਟੀ ਦੇ ਮੈਂਬਰ ਸੀ ਰਘੂਜੀਤ ਸਿੰਘ, ਜਿਨ੍ਹਾਂ ਦੇ ਉੱਪਰ ਗੰਭੀਰ ਇਲਜ਼ਾਮ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਲਗਾਏ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਜਿਹੜੀਆਂ ਇਮਾਰਤਾਂ ਬਣੀਆਂ ਉਹਨਾਂ ਦੇ ਵਿੱਚ ਕਰੋੜਾਂ ਰੁਪਏ ਦੇ ਘਪਲੇ ਨੇ ਜਿਹੜੇ ਉਹ ਹੋਏ ਨੇ। ਜਿਹੜੀ ਹਰਿਆਣਾ ਦੇ ਵਿੱਚ ਐਚਐਸਜੀਐਮਸੀ ਕਮੇਟੀ ਬਣੀ ਆ ਤਾਂ ਉਸ ਦੇ ਜ਼ਿੰਮੇਵਾਰ ਨੇ ਜਿਹੜੇ ਉਹ ਰਘੂਜੀਤ ਵਿਰਕ ਨੇ। ਵਿਰਕ ਦਾ ਤਾਂ ਹਰਿਆਣਾ ਦੇ ਵਿੱਚ ਬੁੱਤ ਲੱਗਣਾ ਚਾਹੀਦਾ। ਜੋ ਐਨ ਆਰ ਆਈ ਸਰਾਵਾਂ ਬਣੀਆਂ ਨੇ ਉਹਨਾਂ ਦੇ ਵਿੱਚ ਘਪਲੇ ਕੀਤੇ ਗਏ ਨੇ। ਸਾਰਾਗੜ੍ਹੀ ਸਰਾਂ ਦੇ ਤਾਲੇ ਨੇ ਜਿਹੜੇ ਉਹ ਚਾਈਨਾ ਤੋਂ ਲਿਆਂਦੇ ਗਏ, ਜਿਹੜੇ ਕਿ ਚਾਰ ਦਿਨ ਨਹੀਂ ਚੱਲੇ। ਲੱਕੜ ਦਾ ਫਰਨੀਚਰ ਆ ਜਿਹੜਾ ਉਹ ਵੀ ਚਾਈਨਾ ਤੋਂ ਲਿਆਂਦਾ ਗਿਆ, ਉਹ ਵੀ ਚਾਰ ਦਿਨ ਹੀ ਚੱਲਿਆ। ਲੰਗਰ ਹਾਲ ਬਣਾਉਣ ਲਈ ਜਿਹੜਾ ਬਜਟ ਰੱਖਿਆ ਗਿਆ ਸੀ ਉਸ ਤੋਂ ਉੱਪਰ ਬਜਟ ਚਲੇ ਗਿਆ ਤੇ ਉਸ ਲੰਗਰ ਹਾਲ ਨੂੰ ਬਣਾਉਣ ਦੇ ਵਿੱਚ ਵੀ ਕਰੋੜਾਂ ਰੁਪਏ ਦੇ ਘਪਲੇ ਨੇ ਜਿਹੜੇ ਉਹ ਹੋਏ ਨੇ। ਤਾਂ ਜਿਹੜੀ ਕਮੇਟੀ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਜਾਂਚ ਕਰ ਰਹੀ ਸੀ, ਤਾਂ ਉਸੇ ਕਮੇਟੀ ਦੇ ਮੈਂਬਰ ਦੇ ਉੱਪਰ ਗਿਆਨੀ ਹਰਪ੍ਰੀਤ ਸਿੰਘ ਨੇ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਲਗਾਏ ਨੇ। ਤਾਂ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਆ ਜਿਹੜੀ ਉਹ ਕੀਤੀ ਜਾਂਦੀ ਹੈ, ਤਾਂ ਉਸੇ ਪ੍ਰੈਸ ਕਾਨਫਰੰਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਰਘੂਜੀਤ ਸਿੰਘ ਵਿਰਕ ਦੇ ਉੱਪਰ ਇਹ ਇਲਜ਼ਾਮ ਨੇ ਜਿਹੜੇ ਉਹ ਲਗਾਏ ਨੇ।